ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਇੱਕ ਛੋਟੀ ਜਿਹੀ ਕਹਾਣੀ, ਇੱਕ ਪਛੜੇ ਹੋਏ ਇਲਾਕੇ ਦੀ, ਇੱਕ ਪਿੰਡ ਦੀ। ਇੱਕ ਪਿੰਡ ਦੇ ਵਿੱਚ ਇੱਕ ਠੀਕ ਠਾਕ ਜਿਹਾ ਪਰਿਵਾਰ ਹੁੰਦਾ ਵਾ ਅਤੇ ਉਹਨਾਂ ਦਾ ਦੋਵੇਂ ਮਾਂ ਪਿਓ ਹੁੰਦੇ ਆ। ਪਿਓ ਮਰ ਜਾਂਦਾ, ਡੈੱਥ ਹੋ ਜਾਂਦੀ ਆ ਅਤੇ ਮਾਂ ਹੁੰਦੀ ਆ ਅਤੇ ਉਹਦਾ ਪੁੱਤ ਹੁੰਦਾ ਵਾ। ਠੀਕ ਠਾਕ ਜਿਹਾ ਪਰਿਵਾਰ ਹੁੰਦਾ ਅਤੇ ਪੁੱਤ ਦੁੱਧ ਦਾ ਕੰਮ ਕਰਦਾ ਹੁੰਦਾ, ਦੋਧੀ ਹੁੰਦਾ ਅਤੇ ਕਦੇ ਠੇਕੇ 'ਤੇ ਨਹੀਂ ਗਿਆ ਹੁੰਦਾ। ਤਾਂ ਉਹ ਕੀ ਕਰਦਾ, ਉਹਨਾਂ ਦਾ ਨਾ ਇੱਕ ਗਾਂ ਦਾ ਵੱਛੜੂ ਬਿਮਾਰ ਪੈ ਜਾਂਦਾ ਵਾ, ਕਟੜੂ। ਅਤੇ ਕਿਸੇ ਨੇ ਦੱਸ ਪਾਈ ਹੁੰਦੀ ਆ, ਬ ਬਥੇਰੀਆਂ ਦਵਾਈਆਂ ਦਵੂਈਆਂ ਦਵਾਉਂਦੇ ਆ ਅਤੇ ਨਹੀਂ ਦਵਾਈਆਂ ਨਾਲ ਲੋਟ ਆਉਂਦਾ। ਡਾਕਟਰ ਕਹਿੰਦਾ ਵਾ ਵੀ ਇਹਨੂੰ ਬੁਖਾਰ ਬਖੂਰ ਠੰਡ ਹੋ ਗਈ ਆ ਅਤੇ ਇੱਕ ਵਾਰ ਲਾਸਟ ਇਲਾਜ ਇਹਦਾ ਇਹ ਆ, ਇਹਨੂੰ ਦਾਰੂ ਦੇ ਕੇ ਦੇਖ, ਮਤਲਬ ਕਿ ਥੋੜ੍ਹੀ ਜਿਹੀ ਸ਼ਰਾਬ ਦੇ ਇਹਨੂੰ, ਸ਼ਾਇਦ ਸ਼ਰਾਬ ਦੀ ਜਿਹੜੀ ਗਰਮੀ ਨਾਲ ਇਹ ਠੀਕ ਹੋ ਜਾਵੇ। ਉਹ ਕਹਿੰਦਾ ਠੀਕ ਆ। ਉਹ ਹੁਣ ਦੋਧੀ ਵਿਚਾਰਾ ਸੂਫੀ ਬੰਦਾ ਹੁੰਦਾ ਵਾ ਅਤੇ ਪਹਿਲੀ ਵਾਰ ਠੇਕੇ 'ਤੇ ਗਿਆ ਹੁੰਦਾ ਵਾ ਅਤੇ ਠੇਕੇ 'ਤੇ ਜਾਂਦਾ ਵਾ ਅਤੇ ਸੰਗ ਸੰਗ ਸ਼ਰਮ ਜਿਹੀ ਦਾ ਮਾਰਿਆ ਅਤੇ ਬੜੇ ਲੋਕ ਵੇਂਹਦੇ ਉਹਦੇ ਵੱਲ ਵੀ ਪਹਿਲੀ ਵਾਰ ਆਇਆ, ਵੀ ਇਹਨੂੰ ਤਾਂ ਕਦੇ ਦੇਖਿਆ ਹੀ ਨਹੀਂ ਗਾ ਸ਼ਰਾਬ ਪੀਂਦੇ ਨੂੰ, ਇਹ ਤਾਂ ਦੋਧੀ ਸਾਰੇ ਪਿੰਡ ਦਾ, ਇਹ ਅੱਜ ਪਹਿਲੇ ਦਿਨ ਸ਼ਰਾਬ ਕਿਵੇਂ ਪੀਣ ਆਇਆ, ਲੈਣ ਆਇਆ। ਅਤੇ ਉਹ ਕਰਦਾ ਕਰਾਉਂਦਾ ਇੱਕ ਕਾਗਜ਼ ਜਿਹੇ ਦੇ ਵਿੱਚ ਲਪੇਟ ਕੇ ਅਧੀਆ ਲੈ ਜਾਂਦਾ ਵਾ ਉੱਥੋਂ। ਜਦੋਂ ਅਧੀਆ ਲੈ ਜਾਂਦਾ ਵਾ ਅਤੇ ਘਰੇ ਜਾ ਕੇ ਕਟੜੂ ਨੂੰ ਪਿਆ ਦਿੰਦਾ ਵਾ ਅਤੇ ਕਟੜੂ ਠੀਕ ਹੋ ਜਾਂਦਾ ਵਾ ਅਤੇ ਮਾਂ ਵੀ ਖੁਸ਼ ਹੁੰਦੀ, ਚਲੋ ਸਾਰੇ ਹੁਣ ਉਵੇਂ ਵਧੀਆ ਚੱਲਦਾ ਸ ਸਿਸਟਮ ਘਰ ਦਾ। ਅਤੇ ਦੋਧੀ ਕਿਸੇ ਦਿਨ ਨਾ ਵਿਆਹ 'ਤੇ ਚੱਲ ਜਾਂਦਾ ਅਤੇ ਉਹ ਹੁਣ ਪਿੰਡ ਦਿਆਂ ਨੂੰ ਬਹੁਤ ਸਾਰਿਆਂ ਨੂੰ ਪਤਾ ਲੱਗ ਗਿਆ ਹੁੰਦਾ ਵਾ ਵੀ ਇਹ ਦਾਰੂ ਪੀਂਦਾ ਵਾ ਅਤੇ ਉਹ ਬਿਨਾਂ ਬੋਲੇ ਹੀ ਵੀ ਜਦੋਂ ਕਿਸੇ ਦੇ ਵਿਆਹ 'ਤੇ ਗਿਆ ਸੀ ਅਤੇ ਇੱਕ ਦੋ ਸ਼ਰਾਬੀਆਂ ਬੰਦਿਆਂ ਨੇ ਉਹਦੇ ਬਿਨਾਂ ਕਹੇ ਪੈੱਗ ਭਰ ਕੇ ਉਹਦੇ ਟੇਬਲ ਦੇ ਮੂਹਰੇ ਰੱਖ ਦਿੱਤਾ ਅਤੇ ਉਹ ਹੱਸਣ ਲੱਗ ਪਿਆ। ਉਹ ਨਾ ਨੁੱਕਰ ਕਰਦਾ, ਉਹਨੇ ਦਾਰੂ ਨਹੀਂ ਪੀਤੀ। ਚਲੋ ਵਿਆਹ ਵੇਖਦਾ ਵਾਪਸ ਆਉਂਦਾ ਘਰੇ। ਹੁਣ ਥੋੜ੍ਹੇ ਟਾਈਮ ਬਾਅਦ ਹੀ, ਉਦੋਂ ਮਹੀਨੇ ਕੁ ਬਾਅਦ ਹੀ ਇੱਕ ਫਿਰ ਕਟੜੂ ਬਿਮਾਰ ਹੋ ਜਾਂਦਾ ਅਤੇ ਹੁਣ ਉਹੀ ਟ੍ਰਿਕ ਉਹਦੇ 'ਤੇ ਦੂਜੇ ਕਟੜੂ 'ਤੇ ਅਪਣਾਉਂਦਾ ਵਾ ਵੀ ਇਹਨੂੰ ਵੀ ਸ਼ਾਇਦ ਬੁਖਾਰ ਨਾ ਚੜ੍ਹ ਗਿਆ ਹੋਵੇ, ਠੰਡ ਠੁੰਡ ਲੱਗ ਗਈ ਹੋਣੀ ਆ ਅਤੇ ਇਹਨੂੰ ਦਾਰੂ ਲਿਆ ਕੇ ਪਿਆ ਦਿੰਦਾ। ਉਹ ਕੀ ਕਰਦਾ, ਦਾਰੂ ਲਿਆ ਕੇ ਉਹਨੂੰ ਪਿਆ ਦਿੰਦਾ ਕਟੜੂ ਨੂੰ। ਹੁਣ ਜਦੋਂ ਦਾਰੂ ਲੈਣ ਜਾਂਦਾ ਵਾ, ਬੋਤਲ ਲਿਆਉਂਦਾ ਵੱਡੀ, ਤਾਂ ਸਾਰੇ ਉਹਦੇ ਹੈਰਾਨਗੀ ਨਾਲ ਵੇਖਦੇ ਆ ਵੀ ਉਹਨਾਂ ਨੂੰ ਸਾਰਿਆਂ ਨੂੰ ਸਾਰੇ ਪਿੰਡ 'ਚ ਪਤਾ ਲੱਗ ਗਿਆ ਹੁੰਦਾ ਵੀ ਇਹ ਫਲਾਨਾ ਬੰਦਾ ਦੋਧੀ ਦਾਰੂ ਪੀਂਦਾ ਵਾ। ਅਤੇ ਜਦੋਂ ਦੋਧੀ ਦਾਰੂ ਪੀਂਦਾ ਵਾ ਅਤੇ ਉਹ ਸਾਰੇ ਉਹਨੂੰ ਸ਼ਰਾਬੀ ਕਬਾਬੀ ਕਹਿਣ ਲੱਗ ਜਾਂਦੇ ਹੈ ਨਾ। ਅਤੇ ਹੁਣ ਅਸਲ ਦੇ ਵਿੱਚ ਕਟੜੂ ਵਾਸਤੇ ਲੈ ਕੇ ਚੱਲਿਆ ਹੁੰਦਾ ਵਾ। ਗੱਲ ਫੈਲਦੀ ਫੈਲਦੀ ਪਿੰਡ ਵਿੱਚ ਇੰਨੀ ਫੈਲ ਜਾਂਦੀ ਹੈ, ਪਿੰਡ ਦੀਆਂ ਬੁੜੀਆਂ ਵੀ ਉਹਨੂੰ ਇਹ ਗੱਲ ਕਹਿਣ ਲੱਗ ਜਾਂਦੀਆਂ ਵੀ ਸ਼ਰਾਬੀ ਦੋਧੀ। ਅਤੇ ਹੁਣ ਪਿੰਡ ਦੀਆਂ ਬੁੜੀਆਂ ਵੀ ਕਹਿਣ ਲੱਗ ਗਈਆਂ, ਬੰਦੇ ਵੀ ਕਹਿਣ ਲੱਗ ਪਏ ਉਹਨੂੰ ਸ਼ਰਾਬੀ ਦੋਧੀ। ਹੁਣ ਅਸਲ ਦੇ ਵਿੱਚ ਜਿਹੜੀ ਸੱਚਾਈ ਹੁੰਦੀ ਆ, ਉਹ ਕੁਛ ਹੋਰ ਹੁੰਦੀ ਆ, ਕਟੜੂ ਨੂੰ ਪਿਆਉਣੀ ਹੁੰਦੀ ਆ ਅਤੇ ਮਾਂ ਨੂੰ ਸੱਚਾਈ ਪਤਾ ਹੁੰਦੀ ਆ ਵੀ ਮੇਰਾ ਪੁੱਤ ਸ਼ਰਾਬੀ ਨਹੀਂ ਗਾ, ਮੇਰਾ ਪੁੱਤ ਕਟੜੂ ਵਾਸਤੇ ਦਾਰੂ ਲਿਆਉਂਦਾ ਉਹਨੂੰ ਪਿਆਉਣ ਵਾਸਤੇ, ਉਹਨੂੰ ਠੀਕ ਕਰਨ ਵਾਸਤੇ। ਕਿਉਂਕਿ ਦੋ ਵਾਰਾਂ ਕਟੜੂ ਬਿਮਾਰ ਹੋਇਆ ਸੀ, ਪਹਿਲੀ ਵਾਰ ਡਾਕਟਰ ਡਾਕਟਰ ਨੇ ਠੀਕ ਕਰਤਾ ਸੀਗਾ ਦਵਾਈ ਦਾਰੂ ਕਹਿ ਕੇ, ਦੂਸਰੀ ਵਾਰ ਇਹਨੇ ਆਪੇ ਠੀਕ ਕਰ ਲਿਆ। ਹੁਣ ਮਾਂ ਹੱਸ ਰਹੀ ਸੀਗੀ ਇਹ ਚੀਜ਼ 'ਤੇ ਵੀ ਸਾਰਾ ਪਿੰਡ ਮੇਰੇ ਪੁੱਤ ਨੂੰ ਸ਼ਰਾਬੀ ਕਬਾਬੀ ਕਹੀ ਜਾਂਦਾ ਅਤੇ ਹੁਣ ਮੈਨੂੰ ਪਤਾ ਵਾ ਮੇਰਾ ਪੁੱਤ ਸ਼ਰਾਬ ਨਹੀਂ ਪੀਂਦਾ। ਅਤੇ ਉਹ ਕਟੜੂ ਨੂੰ ਲਿਆ ਕੇ ਦਾਰੂ ਪਿਲਾ ਦਿੰਦਾ ਅਤੇ ਠੀਕ ਹੋ ਜਾਂਦਾ ਕਟੜੂ। ਵੀ ਕਹਿਣ ਦਾ ਇਹ ਸਟੋਰੀ ਦਾ ਵੀ ਸਿੱਟਾ ਜਾਂ ਸਿੱਖਿਆ ਇਹ ਨਿਕਲਦੀ ਆ, ਆਪਾਂ ਬਿਨਾਂ ਦੇਖੇ ਬਿਨਾਂ ਬੁੱਝੇ ਕਿਸੇ ਨੂੰ ਜੱਜ ਕਰ ਲੈਂਦੇ ਹਾਂ। ਆਪਾਂ ਉਹਦੀ ਅੰਦਰਲੀ ਸੱਚਾਈ ਪਤਾ ਨਹੀਂ ਕਰਦੇ ਅਤੇ ਆਪਾਂ ਅਗਲੇ 'ਤੇ ਐਵੇਂ ਤੋਹਮਤ ਠੋਕ ਦਿੰਦੇ ਹਾਂ ਵੀ ਇਹ ਫਲਾਨਾ ਬੰਦਾ ਨਸ਼ਾ ਕਰਦਾ, ਇਹ ਕਰਦਾ, ਉਹ ਕਰਦਾ। ਹੁਣ ਉਹਦਾ ਕਿਸੇ ਨੇ ਡੋਪ ਟੈਸਟ ਕੀਤਾ ਹੋਵੇ ਤਾਂ ਫੇਰ ਹੀ ਪਤਾ ਹੋਵੇ। ਅਤੇ ਉਹਦੀ ਮਾਂ ਨੂੰ ਸੱਚਾਈ ਪਤਾ ਵਾ ਅਤੇ ਮਾਂ ਨੂੰ ਪਤਾ, ਮਾਂ ਹੱਸਦੀ ਆ ਵੀ ਸਾਰਾ ਪਿੰਡ ਨੂੰ ਸ਼ਰਾਬੀ ਕਬਾਬੀ ਕਹੀ ਜਾਂਦਾ ਅਤੇ ਇਹਨੇ ਤਾਂ ਹਾਲੇ ਤੱਕ ਜ਼ਿੰਦਗੀ 'ਚ ਸ਼ਰਾਬ ਹੀ ਨਹੀਂ ਪੀਤੀ ਹੁੰਦੀ। ਸੋ ਇਹ ਸੀ ਛੋਟੀ ਜਿਹੀ ਕਹਾਣੀ। ਸਾਨੂੰ ਸਿੱਖਿਆ ਇਹ ਮਿਲਦੀ ਹੈ ਤੋਂ ਕਦੇ ਵੀ ਕਿਸੇ 'ਤੇ ਬਿਨਾਂ ਸੋਚੇ ਸਮਝੇ ਤੋਂ ਐਲੀਗੇਸ਼ਨ ਨਾ ਲਾ ਦਿਓ। ਅਗਲੇ ਦੀ ਮਜਬੂਰੀ ਦੇਖੋ, ਅਗਲੇ ਨਾਲ ਗੱਲਬਾਤ ਕਰੋ, ਡੀਲ ਕਰੋ, ਹਾਂ ਵੀ ਤੂੰ ਕਿਹੜੇ ਹਾਲਾਤਾਂ 'ਚ, ਕਿਹੜੇ ਵਹਿਣਾਂ 'ਚ ਵਹਿ ਰਿਹਾ ਵਾ, ਕੀ ਆ ਸ਼ਾਇਦ ਤੂੰ ਮਜਬੂਰੀ 'ਚ ਨਾ ਇਹ ਕਰ ਰਿਹਾ ਹੋਵੇਂ। ਸੋ ਇਸ ਕਰਕੇ ਕਿਸੇ 'ਤੇ ਵੀ ਬਿਨਾਂ ਗੱਲ ਤੋਂ ਕੋਈ ਐਲੀਗੇਸ਼ਨ ਨਾ ਠੋਕ ਦਿਓ ਜਿੰਨਾ ਟਾਈਮ ਅੱਖੀਂ ਦੇਖੇ ਕੰਨੀਂ ਸੁਣੇ ਅਤੇ ਉਹਨਾਂ ਟਾਈਮ ਕੰਨੀਂ ਸੁਣੇ 'ਤੇ ਯਕੀਨ ਨਾ ਕਰੋ ਜਿੰਨਾ ਟਾਈਮ ਖੁਦ ਅੱਖੀਂ ਦੇਖ ਨਾ ਲਓ ਤੁਸੀਂ ਵੀ ਬੰਦਾ ਪੀ ਰਿਹਾ ਵਾਕਈ। ਸੋ ਇਹ ਸੀ ਛੋਟੀ ਜਿਹੀ ਕਹਾਣੀ ਅਤੇ ਆਸ ਕਰਦਾ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਅਤੇ ਜੇ ਚੈਨਲ 'ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਲ ਘੰਟੀ ਦਬਾ ਦਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਸਟੋਰੀ 'ਚ, ਅਗਲੀ ਕਹਾਣੀ 'ਚ। ਅਤੇ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।